ਕੇਂਦਰ ਸਰਕਾਰ ਵੱਲੋਂ ਲਗਾਏ ਗਏ ਖੇਤੀ ਬਿੱਲ ਨੂੰ ਲੈ ਕੇ ਜਿੱਥੇ ਪੰਜਾਬ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ-ਨਾਲ ਵੱਖ-ਵੱਖ ਰਾਜਸੀ ਪਾਰਟੀਆਂ ਕਿਸਾਨਾਂ ਦੇ ਹੱਕ ਵਿੱਚ ਆ ਕੇ ਧਰਨੇ ਪ੍ਰਦਰਸ਼ਨ ਕਰ ਰਹੀਆਂ ਨੇ, ਉੱਥੇ ਹੀ ਲੋਕ ਇਨਸਾਫ ਪਾਰਟੀ ਵੱਲੋਂ ਲੁਧਿਆਣਾ ਤੋਂ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੀ ਅਗਵਾਈ ਵਿੱਚ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਕੋਠੀ ਦਾ ਘਿਰਾਓ ਕਰਨ ਲਈ ਇੱਕ ਕਾਫਲਾ ਰੈਸਟ ਹਾਊਸ ਤੋਂ ਰਵਾਨਾ ਹੋਇਆ। ਹਾਲਾਂਕਿ ਇਸ ਰੋਸ ਪ੍ਰਦਰਸ਼ਨ ਨੂੰ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਕੋਠੀ ਤੱਕ ਪਹੁੰਚਣ ਤੋਂ ਪਹਿਲਾਂ ਹੀ ਰਸਤੇ ਵਿੱਚ ਹੀ ਪੁਲਿਸ ਵੱਲੋਂ ਰੋਕ ਲਿਆ ਗਿਆ। ਇਸ ਦੌਰਾਨ ਕਿਸੇ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਲਈ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਸੀ। ਆਪਣੇ ਸੰਬੋਧਨ ਵਿੱਚ ਜਰਨੈਲ ਨੰਗਲ ਨੇ ਜਿੱਥੇ ਅਕਾਲੀ ਭਾਜਪਾ ਤੇ ਕਾਂਗਰਸ ਤੇ ਜੰਮ ਕੇ ਨਿਸ਼ਾਨੇ ਸਾਧੇ, ਉੱਥੇ ਹੀ ਉਹਨਾਂ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੱਲੋਂ ਧਰਨੇ ਪ੍ਰਦਰਸ਼ਨ ਦੌਰਾਨ ਮਾਰੀ ਦਹਾੜ ਤੇ ਟਿੱਪਣੀ ਕਰਦਿਆਂ ਕਿਹਾ ਕਿ ਇਹ ਦਹਾੜ ਨਹੀਂ ਬਲਕਿ ਲੋਕਾਂ ਨੂੰ ਬੁੱਧੂ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਹੈ ਕਿ ਅਸੀਂ ਤੁਹਾਡੇ ਨਾਲ ਹਾਂ। ਖੇਤੀ ਬਿੱਲ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਜਿਸ ਸਮੇਂ ਇਸ ਬਿੱਲ ਨੂੰ ਲਾਗੂ ਕੀਤਾ ਗਿਆ ਸੀ ਤਾਂ ਸਿਰਫ ਉਸ ਸਮੇਂ ਲੋਕ ਇਨਸਾਫ ਪਾਰਟੀ ਦੇ ਨੇਤਾ ਸਿਮਰਜੀਤ ਸਿੰਘ ਬੈਂਸ ਨੇ ਹੀ ਸਭ ਤੋਂ ਪਹਿਲਾਂ ਇਸ ਦਾ ਵਿਰੋਧ ਕੀਤਾ ਸੀ। ਉਹਨਾਂ ਕਿਹਾ ਕਿ ਇਸ ਖੇਤੀ ਬਿੱਲ ਨਾਲ ਦੇਸ਼ ਦਾ ਹਰ ਨਾਗਰਿਕ ਭੁੱਖਮਰੀ ਦਾ ਸ਼ਿਕਾਰ ਹੋਵੇਗਾ। ਨੰਗਲ ਨੇ ਕਿਹਾ ਕਿ ਇਸ ਬਿੱਲ ਨੂੰ ਰੱਦ ਕਰਵਾਉਣ ਲਈ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਕਰਨੀ ਚਾਹੀਦੀ ਹੈ।
ਅੱਜ ਨੱਠ ਕੇ ਕੋਈ ਜਿਹੜਾ ਮਰਜ਼ੀ ਰਲੀ ਜਾਵੇ, ਲੇਕਿਨ ਇਸ ਕਾਨੂੰਨ ਦੇ ਵਿਰੋਧ ਵਿੱਚ ਅਗਰ ਕੋਈ ਅਗਵਾਈ ਹੈ ਔਰ ਯੋਗ ਅਗਵਾਈ ਹੈ ਔਰ ਸਾਫ਼ ਨੀਅਤ ਨਾਲ ਅਗਵਾਈ ਹੈ, ਉਹ ਅਗਵਾਈ ਲੋਕ ਇਨਸਾਫ ਪਾਰਟੀ ਸਰਦਾਰ ਸਿਮਰਜੀਤ ਸਿੰਘ ਬੈਂਸ ਦੀ ਹੈ। ਲੇਕਿਨ ਮੈਂ ਇੱਥੇ ਇੱਕ ਗੱਲ ਤੁਹਾਡੇ ਨਾਲ ਹੋਰ ਧਿਆਨ ਵਿੱਚ ਲਿਆਉਣਾ ਚਾਹੁੰਦਾ। ਅੱਜ ਸੋਮ ਪ੍ਰਕਾਸ਼ ਜੀ ਦੇ ਘਰ ਦੇ ਬਾਹਰ ਧਰਨੇ ਤੇ ਆਏ ਆ ਔਰ ਇੰਟੈਲੀਜੈਂਸੀ ਨੋਟ ਕਰੇ, ਉਹਦੇ ਵੀ ਕੋਈ ਚੇਲੇ ਚਾਟੜੇ ਇੱਥੇ ਖੜ ਕੇ ਸੁਣਦੇ ਵੀ ਹੋਣਗੇ, ਕਿਉਂਕਿ ਉਹ ਇਸ ਗੱਲੋਂ ਬੜਾ ਤੇਜ਼ ਆ, ਸੁਣਦੇ ਹੋਣਗੇ ਉਹਦੇ ਚੇਲੇ ਚਾਟੜੇ। ਉਹ ਕਦੇ ਵੀ ਕੋਈ ਵੱਡੇ ਵੱਡੇ ਪ੍ਰਦਰਸ਼ਨ ਵੀ ਹੁੰਦੇ, ਅਸੀਂ ਪਹਿਲਾਂ ਵੀ 24 ਅਗਸਤ 2019 ਦੇ ਵਿੱਚ ਵੀ ਇੱਥੇ ਆਏ ਸੀ, ਜਦੋਂ ਦਿੱਲੀ ਦੇ ਤੁਗਲਕਾਬਾਦ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਗੁਰੂ ਘਰ ਢਾਇਆ ਗਿਆ, ਉਹਦੇ ਵਿਰੋਧ ਵਿੱਚ ਵੀ ਇੱਥੇ ਆਏ ਸੀ, ਲੇਕਿਨ ਘਰੋਂ ਉਦੋਂ ਵੀ ਭੱਜ ਗਿਆ ਸੀ। ਬਹਾਨਾ ਸੀ ਵੀ ਅਰੁਣ ਜੇਟਲੀ ਜੀ ਦੀ ਸਿਹਤ ਬਹੁਤ ਖਰਾਬ ਹੋ ਗਈ। ਅੱਜ ਵੀ ਘਰੇ ਹੀ ਆ। ਅਸੀਂ ਟਾਈਮ ਚੈੱਕ ਕਰਕੇ ਆਉਂਦੇ ਆ, ਅਸੀਂ ਦੂਜਿਆਂ ਵਾਂਗੂ ਨਹੀਂ ਆਉਂਦੇ ਵੀ ਜਾਓ ਖਬਰੇ ਲਵਾਉਣੀ ਆ, ਵੀ ਆ ਜਾਂਦੇ ਆ, ਖਬਰ ਲੱਗ ਗਈ ਤਾਂ ਠੀਕ ਆ, ਲੇਕਿਨ ਅੱਜ ਅਸੀਂ ਪਤਾ ਕੀਤਾ ਸੀ ਉਹ ਘਰੇ ਹੀ ਆ। ਹੁਣ ਵੀ ਪ੍ਰਸ਼ਾਸਨਿਕ ਅਧਿਕਾਰੀ, ਇਹਨਾਂ ਦੀ ਵੈਸੇ ਡਿਊਟੀ ਤਾਂ ਬਣਦੀ ਆ ਵੀ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹੋ, ਲੇਕਿਨ ਇਹ ਇਦਾਂ ਦੇ ਕਰਪਟ ਲੋਕਾਂ ਦੀ ਢਾਲ ਬਣ ਕੇ ਖੜੇ ਹੋ ਜਾਂਦੇ ਆ, ਢਾਲ ਬਣ ਕੇ ਖੜੇ ਹੋ ਜਾਂਦੇ। ਅਸੀਂ ਕਹਿਣਾ ਥੋੜੀ ਕੁਛ ਸੀਗਾ ਉਹਨਾਂ ਨੂੰ। ਆ ਸਾਡੇ ਜਿੰਨੇ ਭੈਣ ਭਰਾ ਤੁਸੀਂ ਖੜੇ ਆ, ਅਸੀਂ ਕਹਿਣਾ ਥੋੜੀ ਸੀ ਕੁਛ। ਅਸੀਂ ਤਾਂ ਉਹਨੂੰ ਇਹ ਗੱਲ ਕਹਿਣ ਆਏ ਸੀ ਵੀ ਤੇਰੀ ਜ਼ਮੀਰ ਜਿਹੜੀ ਸੁੱਤੀ ਪਈ ਆ ਉਹ ਜਾਗ ਪਵੇ।
ਇਸ ਦੌਰਾਨ ਸਮੂਹ ਪਾਰਟੀ ਵਰਕਰਾਂ ਨੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਇਸ ਕਾਲੇ ਖੇਤੀ ਬਿੱਲ ਨੂੰ ਰੱਦ ਕਰਨ ਦੀ ਮੰਗ ਕੀਤੀ। ਇਸ ਮੌਕੇ ਲੋਕ ਇਨਸਾਫ ਪਾਰਟੀ ਦੇ ਨੇਤਾ ਸਿਮਰਜੀਤ ਸਿੰਘ ਬੈਂਸ ਨੇ ਅਕਾਲੀ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ ਤੇ ਕਿਹਾ ਕਿ ਦੇਸ਼ ਦੀ ਐਨਡੀਏ ਸਰਕਾਰ ਨੇ ਪੰਜਾਬ ਦੀ ਕਿਸਾਨੀ, ਮਜ਼ਦੂਰੀ ਤੇ ਆੜ੍ਹਤੀ ਵਰਗ ਦੇ ਨਾਲ-ਨਾਲ ਹਰ ਵਰਗ ਦੇ ਲੋਕਾਂ ਨਾਲ ਧੱਕਾ ਕੀਤਾ ਹੈ। ਉਹਨਾਂ ਭਾਜਪਾ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਅੱਜ ਦੇ ਸਮੇਂ ਉਹਨਾਂ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਭਰਾਵਾਂ ਨੂੰ ਨਸ਼ੇ ਦੇ ਦੈਂਤ ਨੇ ਨਿਗਲ ਲਿਆ, ਉਸ ਸਮੇਂ ਭਾਜਪਾ ਕਿੱਥੇ ਸੀ? ਇਸ ਦੇ ਨਾਲ ਹੀ ਉਹਨਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਜਦੋਂ ਖਰੜਾ ਤਿਆਰ ਹੋਇਆ ਤਾਂ ਉਸ ਸਮੇਂ ਬਾਕੀ ਮੁੱਖ ਮੰਤਰੀਆਂ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਹੀ ਦਸਤਖਤ ਕੀਤੇ ਸਨ।
ਸਾਡਾ ਕਾਰੋਬਾਰ ਚੱਲਦਾ ਹੀ ਉਦੋਂ ਜਦੋਂ ਕਿਸਾਨ ਖੁਸ਼ਹਾਲ ਹੈ, ਜਦੋਂ ਮਜ਼ਦੂਰ ਖੁਸ਼ਹਾਲ ਹੈ। ਇਹ ਤੋੜਨ ਦਾ ਯਤਨ ਹੈ ਪੰਜਾਬ ਦੀ ਆਰਥਿਕਤਾ ਨੂੰ, ਇੱਕ ਸੀਕ੍ਰੇਟ ਰਸਤਾ ਹੈਗਾ। ਮੇਰੇ ਹਮ ਉਮਰ ਦੋਸਤ ਬੈਠੇ ਆ ਜਿਨ੍ਹਾਂ ਨੇ ਸਕੂਲ ਟਾਈਮ ਤੂਤਾਂ ਵਾਲਾ ਖੂਹ ਨਾਵਲ ਪੜ੍ਹਿਆ ਹੋਏਗਾ। ਇਹ ਤੂਤਾਂ ਵਾਲਾ ਖੂਹ ਖੇਤੀ ਸੁਧਾਰ ਕਾਨੂੰਨ ਹੈ ਦੋਸਤੋ। ਇਹ ਚਾਹੇ ਦਾ ਨਹੀਂ, ਇਹ ਪਏ ਦਾ ਨੁਕਸਾਨ ਹੈ। ਸਾਨੂੰ ਪਤਾ ਹੈ ਕਿ ਅੱਜ ਕਾਰਪੋਰੇਟ ਦੀ ਨਜ਼ਰ ਸਾਡੀ ਉਹ ਉਪਜਾਊ ਭੂਮੀ ਜਿਹੜੀ ਪੂਰੀ ਦੁਨੀਆ ਦੇ ਵਿੱਚ ਨੰਬਰ 1 ਬਾਸਮਤੀ ਪੈਦਾ ਕਰਨ ਵਾਸਤੇ ਆ, ਸਾਨੂੰ ਕੁਦਰਤ ਨੇ ਦਾਤ ਬਖਸ਼ਿਸ਼ ਕੀਤੀ ਹੈ, ਵਾਤਾਵਰਣ ਤੇ ਮਿੱਟੀ ਸਾਨੂੰ ਦਿੱਤੀ ਹੈ ਕਿ ਅਸੀਂ ਪੂਰੀ ਦੁਨੀਆ ਦਾ ਨੰਬਰ 1 ਬਾਸਮਤੀ ਪੈਦਾ ਕਰ ਸਕਦੇ ਹਾਂ। ਅੱਜ ਕਾਰਪੋਰੇਟ ਦੀ ਨਿਗਾਹ ਸਾਡੀ ਉਪਜਾਊ ਭੂਮੀ ਦੇ ਉੱਤੇ ਆ। ਮਤ ਸੋਚੋ, ਮਤ ਸੋਚੋ ਐਮਐਸਪੀ ਦੀਆਂ ਗੱਲਾਂ, ਮਤ ਸੋਚੋ ਮੰਡੀ ਟੁੱਟ ਜਾਊਗੀ। ਇਹੀ ਸੋਮ ਪ੍ਰਕਾਸ਼ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਬੇਤੁਕੇ ਅੰਦਾਜ਼ ਦੇ ਵਿੱਚ ਕਹਿੰਦੇ ਮੋਦੀ ਸਾਹਿਬ ਨੇ ਅਨਾਉਂਸਮੈਂਟ ਕੀਤਾ ਕਿ ਐਮਐਸਪੀ ਨਹੀਂ ਟੁੱਟੇਗੀ, ਮੰਡੀ ਨਹੀਂ ਟੁੱਟੇਗੀ। ਸੋਮ ਪ੍ਰਕਾਸ਼ ਜੀ, ਮੀਡੀਆ ਦੀ ਹਾਜ਼ਰੀ ਦੇ ਵਿੱਚ ਡਿਬੇਟ ਕਰਨ ਆਓ ਜੇ ਆਪਣੇ ਪਿਓ ਦੇ ਹੋ ਤੁਸੀਂ। ਮੈਂ ਸਤਿਕਾਰ ਦੇ ਨਾਲ ਸਾਰੇ ਮੀਡੀਆ ਦੇ ਵਿੱਚ ਤੁਹਾਡੇ ਨਾਲ ਡਿਬੇਟ ਕਰਨ ਵਾਸਤੇ ਆਇਆ ਕਿ ਜਿਹੜਾ ਤੁਸੀਂ ਗੁੰਮਰਾਹਕੁਨ ਸਟੇਟਮੈਂਟ ਦੇ ਰਹੇ ਹੋ ਗਲਤ ਹੈਗਾ।